ਵਰੁਣ ਨੂੰ ਮਿਲੋ, ਤੁਹਾਡਾ smart water pump controller. Varun ਖੇਤ ਵਿੱਚ ਤੁਹਾਡਾ ਪੰਪਾਂ ਨੂੰ ਕੰਟਰੋਲ ਕਰਨ ਦਾ ਇੱਕ ਸਮਾਰਟ, ਕੁਸ਼ਲ ਅਤੇ ਪ੍ਰਭਾਵਸ਼ਾਲੀ ਤਰੀਕਾ ਪ੍ਰਦਾਨ ਕਰਦਾ ਹੈ। ਵਰੁਣ ਦੀ ਵਰਤੋਂ ਕਰਨ ਦੇ ਬਹੁਤ ਸਾਰੇ ਫਾਇਦੇ ਹਨ। ਇਸ ਲਈ ਆਓ ਉਹਨਾਂ ਨੂੰ ਸਾਡੇ ਇੱਕ ਗਾਹਕ ਤੋਂ ਸੁਣੀਏ ਜਿਸਨੇ ਆਪਣੇ ਫਾਰਮ ਲਈ ਵਰੁਣ ਲਗਾਇਆ ਹੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਵੰਸ਼ਿਕਾ ਹੈ, ਮੈਂ ਪੰਜਾਬ ਦੀ ਰਹਿਣ ਵਾਲੀ ਹਾਂ। ਅੱਜ ਮੈਂ ਤੁਹਾਨੂੰ ਮੇਰੀ ਦੋਸਤ ਦੀ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ, ਜੋ ਕਿ ਜਿਨ੍ਹਾਂ ਦਾ ਤੀਹ ਸਾਲਾਂ ਤੋਂ ਖੇਤੀਬਾੜੀ 'ਚ ਬਿਜ਼ਨਸ ਹੈ ਅਤੇ ਪੰਜਾਬ ਵਿੱਚ ਅ, ਰਾਤ ਨੂੰ ਤੇ ਦਿਨ ਨੂੰ ਬਹੁਤ ਲੰਬੇ ਇਲੈਕਟ੍ਰਿਸਿਟੀ ਦੇ ਕੱਟ ਲੱਗਦੇ ਨੇ, ਜਿਸ ਕਰਕੇ ਉਹਨਾਂ ਦੇ ਪਿਤਾ ਜੀ ਨੂੰ ਰਾਤ ਨੂੰ ਪੰਪ ਨੂੰ ਔਨ ਕਰਨ ਲਈ, ਆਫ ਕਰਨ ਲਈ ਜਾਣਾ ਪੈਂਦਾ ਸੀ। ਤਾਂ ਵਰੁਣ ਡਿਵਾਈਸ ਦੀ ਉਹਨਾਂ ਨੇ ਕੰਪਨੀ ਤੋਂ ਇਨਕੁਆਇਰੀ ਕੀਤੀ, ਜਿਸ ਕਰਕੇ ਉਹਨਾਂ ਨੂੰ ਪਤਾ ਚੱਲਿਆ ਕੰਪਨੀ ਤੋਂ ਕਿ ਵਰੁਣ ਦੇ ਤਿੰਨ S one, S two, S three ਕਰਕੇ ਵੇਰੀਐਂਟਸ ਆਉਂਦੇ ਨੇ, ਜਿਸ ਨਾਲ ਤੁਸੀਂ ਦੋ ਤੇ ਪੰਜ ਕਿਲੋਮੀਟਰ ਦੀ ਰੇਂਜ ਤੋਂ ਰਿਮੋ ਸਿਰਫ ਇੱਕ ਰਿਮੋਟ ਕੰਟਰੋਲ ਨਾਲ ਵਾਟਰ ਪੰਪ ਨੂੰ ਆਪਣੇ ਖੇਤਾਂ ਵਿੱਚ ਕੰਟਰੋਲ ਕਰ ਸਕਦੇ ਹੋ ਅਤੇ ਕੰਪਨੀ ਦੋ ਸਾਲ ਦੀ ਵਾਰੰਟੀ ਦਿੰਦੀ ਹੈ ਆਪਣੇ ਡਿਵਾਈਸ 'ਚ, ਜਿਹਦੇ ਵਿੱਚ ਅੰਡਰ ਰਨ ਅਤੇ ਓਵਰ ਰਨ ਦੀ ਦੀ ਪ੍ਰੋਟੈਕਸ਼ਨ ਵੀ ਦਿੰਦੀ ਜਾਂਦੀ ਹੈ। ਇਸ ਦੇ ਨਾਲ ਨਾਲ ਆਟੋ ਔਨ ਆਫ ਦੇ ਫੀਚਰ ਵੀ ਹਨ, ਜਿਹਦੇ ਵਿੱਚੋਂ ਜਦੋਂ ਪਾਵਰ ਜਾਂਦੀ ਹੈ ਤਾਂ ਮੋਟਰ ਆਪਣੇ ਆਪ ਬੰਦ ਹੋ ਜਾਂਦੀ ਹੈ ਅਤੇ ਪਾਵਰ ਆਉਣ ਦੇ ਨਾਲ ਨਾਲ ਮੋਟਰ ਆਪਣੇ ਆਪ ਔਨ ਵੀ ਹੋ ਜਾਂਦੀ ਹੈ। ਜਿਨ੍ਹਾਂ ਨੂੰ ਵੀ ਮੈਂ ਆਹ ਡਿਵਾਈਸ ਭੇਜਿਆ ਹੈ, ਉਹ ਸਾਰੇ ਇਸ ਡਿਵਾਈਸ ਨੂੰ ਲਗਾ ਕੇ ਅਤੇ ਇਸ ਡਿਵਾਈਸ ਦੇ ਬਾਰੇ ਹੋਰ ਜਾਣ ਕੇ ਬਹੁਤ ਜ਼ਿਆਦਾ ਖੁਸ਼ ਹੈ ਅਤੇ ਇਸ ਡਿਵਾਈਸ ਨੂੰ ਆਪਣੇ ਖੇਤਾਂ ਵਿੱਚ ਲਗਾਉਣ ਲਈ ਬਹੁਤ ਉਤਸ਼ਾਹਿਤ ਹਨ।